ਉੱਡ ਜਾ ਕਾਲਿਆ ਕਾਵਾਂ ਵੇ ਜਾਈਂ ਮਾਹੀਏ ਦੇ ਦੇਸ, ਉੱਡ ਜਾ ਕਾਲਿਆ ਕਾਵਾਂ ਵੇ ਜਾਈਂ ਮਾਹੀਏ ਦੇ ਦੇਸ। ਢੋਲ ਮੇਰਾ ਕਾਵਾਂ ਵੇ ਜਾਈਂ ਮਾਹੀਏ ਦੇ ਦੇਸ। ਹਾੜ ਮਹੀਨਾ ਕਾਵਾਂ ਵੇ ਪੈਂਦਾ ਗਰਮੀ ਦਾ ਜ਼ੋਰ, ਢੋਲ ਮੇਰਾ ਕਾਵਾਂ ਵੇ ਪੈਂਦਾ ਗਰਮੀ ਦਾ ਜ਼ੋਰ। ਮਾਹੀ ਜੀ ਨੂੰ ਕਹਿਣਾ, ਮਾਹੀ ਜੀ ਕਰ ਪੱਖੀ ਦੀ ਲੋੜ, ਢੋਲ ਮੇਰਾ ਮਾਹੀ ਜੀ ਕਰ ਪੱਖੀ ਦੀ ਲੋੜ। ਮਾਹੀ ਨੇ ਭੇਜੀ ਪੱਖੀ ਵੇ ਡੰਡੀ ਖਾਸ lahore, ਮਾਹੀ ਨੇ ਭੇਜੀ ਪੱਖੀ ਵੇ ਡੰਡੀ ਖਾਸ lahore. ਪੱਟ ਮੰਗਾਵਾਂ ਪੱਖੀ ਨੂੰ ਲਾਵਾਂ ਨਿੱਕੀ ਨਿੱਕੀ ਕੋਰ, ਪੱਟ ਮੰਗਾਵਾਂ ਪੱਖੀ ਨੂੰ ਲਾਵਾਂ ਨਿੱਕੀ ਨਿੱਕੀ ਕੋਰ। ਸੁਣ ਸੁਨਿਆਰਿਆ ਲਾ ਦੇ ਵੇ, ਸੁਣ ਸੁਨਿਆਰਿਆ ਲਾ ਦੇ ਵੇ, ਲਾ ਦੇ ਸੋਨੇ ਦੇ ਬੋਰ, ਢੋਲ ਮੇਰਾ ਲਾ ਦੇ ਵੇ, ਲਾ ਦੇ ਸੋਨੇ ਦੇ ਬੋਰ। ਚੜ੍ਹੀ ਚੁਬਾਰੇ ਸਈਓ ਨੀ ਪੱਖੀ ਮਾਰੇ ਲਿਸ਼ਕੋਰ, ਢੋਲ ਮੇਰਾ ਸਈਓ ਨੀ ਪੱਖੀ ਮਾਰੇ ਲਿਸ਼ਕੋਰ। ਛਣ ਛਣ ਛਣਕੇ ਪੱਖੀ ਵੇ ਬੋਲੇ ਮਾਹੀਏ ਦੇ ਬੋਲ, ਢੋਲ ਪੱਖੀ ਵੇ ਬੋਲੇ ਮਾਹੀਏ ਦੇ ਬੋਲ। ਸਾਰੀ ਰਾਤ ਜਾਗੀ ਝੱਲਾਂ ਨੀ ਸੋਹਣੀ ਪੱਖੀ ਦੀ ਲੋਰ, ਉੱਠਿਆ ਕਵੇਲਾ ਮਾਹੀ ਵੇ ਸੱਸੂ ਮਾਰਦੀ ਬੋਲ, ਢੋਲ ਮੇਰਾ ਮਾਹੀ ਵੇ ਸੱਸੂ ਮਾਰਦੀ ਬੋਲ। ਸੁੱਟੀ ਪਛਵਾੜੇ ਸੱਸੂ ਨੇ ਪੱਖੀ ਭੰਨ ਮਰੋੜ, ਢੋਲ ਮੇਰਾ ਸੱਸੂ ਨੇ ਪੱਖੀ ਭੰਨ ਮਰੋੜ। ਸਾਉਣ ਮਹੀਨਾ ਸਈਓ ਨੀ ਛੁੱਟੀ ਆ ਗਿਆ ਮੇਰਾ ਢੋਲ, ਢੋਲ ਮੇਰਾ ਸਈਓ ਨੀ ਛੁੱਟੀ ਆ ਗਿਆ ਮੇਰਾ ਢੋਲ। ਮਾਹੀ ਨੂੰ ਵਰਜਾਂ ਮਾਹੀ ਵੇ ਆਪਣੀ ਮਾਂ ਨਾਲ ਨਾ ਬੋਲ, ਢੋਲ ਮੇਰਾ ਮਾਹੀ ਵੇ ਆਪਣੀ ਮਾਂ ਨਾਲ ਨਾ ਕਿਉਂ ਨਾ ਬੋਲਾਂ ਨਾਰੇ ਨੀ ਮਾਵਾਂ ਪੁੱਤਰਾਂ ਦੇ ਜ਼ੋਰ, ਢੋਲ ਮੇਰਾ ਨਾਰੇ ਨੀ ਮਾਵਾਂ ਪੁੱਤਰਾਂ ਦੇ ਜ਼ੋਰ। ਮਾਂ ਦੀਆਂ ਪੱਕੀਆਂ ਖਾਈਂ ਵੇ ਸਾਨੂੰ ਪੇਕੜੇ ਤੋਰ, ਢੋਲ ਮੇਰਾ ਖਾਈਂ ਵੇ ਸਾਨੂੰ ਪੇਕੜੇ ਤੋਰ। ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਬਹੁਤ ਹੀ ਪਿਆਰਾ ਜਿਹਾ ਗੀਤ? ਲਾਈਕ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡੇ ਸਾਥ, ਤੁਹਾਡੇ ਪਿਆਰ, ਦੁਆਵਾਂ, ਆਸ਼ੀਰਵਾਦ ਦੀ ਸਾਨੂੰ ਸਦਾ ਹੀ ਜ਼ਰੂਰਤ ਹੈ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।